ਦੀਵਾ ਜਗਾਈਂ, ਰਤਾ ਚਾਨਣ ਕਰੀਂ, ਛੇਤੀ ਕਰ, ਅੱਲਾ ਦੇ ਵਾਸਤੇ। ਡਰ ਨਾਲ ਕੰਬਦੇ ਅਸੀਂ ਉੱਠ ਖੜ੍ਹੇ ਹੋਏ ਅਤੇ ਬੁੱਢੀ ਮਾਤਾ ਨੇ ਲੈਂਪ ਲੱਭਿਆ ਤੇ ਅੱਗ ਬਾਲ ਕੇ ਚਾਨਣ ਕੀਤਾ ਹੀ ਸੀ ਕਿ ਬਘਿਆੜਾਂ ਦਾ ਦਹਾੜਨਾ ਇੱਕਦਮ ਬੰਦ ਹੋ ਗਿਆ। ਦਬੋਚ ਲਿਆ ਦੁਸ਼ਟਾਂ ਨੇ, ਕਰਤਨ ਬਾਈ ਬੋਲਿਆ ਤੇ ਖਰੌੜੀ ਉਠਾ ਕੇ ਦਰਵਾਜ਼ੇ ਵੱਲ ਗਿਆ। ਪਰ ਉਸ ਵੇਲੇ ਕੁੱਤੇ ਭੌਂਕਣ ਲੱਗ ਪਏ। ਕੋਈ ਆਦਮੀ ਦੌੜਦਾ ਹੋਇਆ ਆਇਆ ਅਤੇ ਬੜੇ ਜ਼ੋਰ ਨਾਲ ਦਰਵਾਜ਼ਾ ਖੜਕਾਉਣ ਲੱਗਾ। ਕਮਰੇ ਅੰਦਰ ਬਰਫੀਲੀ ਬੱਦਲੀ ਆ ਵੜੀ। ਜਦੋਂ ਉਹ ਖਿੰਡ-ਪੁੰਡ ਗਈ ਤਾਂ ਸਾਨੂੰ ਦੂਈ ਸ਼ੇਨ ਨਜ਼ਰ ਆਇਆ। ਉਸ ਦਾ ਚਿਹਰਾ ਪੀਲਾ ਵਸਾਰ ਵਰਗਾ ਸੀ। ਉਸ ਦਾ ਸਾਹ ਨਾਲ ਸਾਹ ਨਹੀਂ ਸੀ ਰਲ ਰਿਹਾ। ਉਹ ਲੜਖੜਾਉਂਦਾ ਹੋਇਆ ਅੰਦਰ ਆਇਆ ਤੇ ਕੰਧ ਨਾਲ ਢੋਅ ਲਾ ਲਈ। ਬੰਦੂਕ, ਉਸ ਨੇ ਹਫਦੇ ਹੋਏ ਆਖਿਆ। ਪਰ ਸਾਨੂੰ ਤਾਂ ਜਿਵੇਂ ਉਸੇ ਦੀ ਗੱਲ ਕੋਈ ਸਮਝ ਨਹੀਂ ਆ ਰਹੀ। ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਮੈਨੂੰ ਤਾਂ ਬਸ ਦੋਵੇਂ ਬਜ਼ੁਰਗਾਂ ਦਾ ਡੁਸਕਣਾ ਹੀ ਸੁਣਾਈ ਦਿੱਤਾ। ਕਾਲੀ ਭੇਡ ਦੀ ਬਲੀ ਦਿਆਂਗਾ, ਚਿੱਟੀ ਭੇਡ ਦੀ ਬਲੀ ਦਿਆਂਗਾ, ਪਵਿੱਤਰ ਬਾਊ ਬਦੀਨ ਤੇਰੀ ਰਾਖੀ ਕਰੇ। ਇਹ ਤੂੰ ਹੀ ਏਂ? ਬੰਦੂਕ, ਬੰਦੂਕ ਦਿਓ, ਦੂਈ ਸ਼ੇਨ ਨੇ ਫੇਰ ਆਖਿਆ। ਬੰਦੂਕ ਹੈ ਨਹੀਂ, ਤੂੰ ਕਿੱਥੇ ਚੱਲਿਆ? ਕੋਈ ਡਾਂਗ ਹੀ ਦੇ ਦਿਓ। ਪਰ ਬੁੱਢੜੇ ਤੇ ਬੁੱਢੜੀ ਨੇ ਉਸ ਦਾ ਵਾਸਤਾ ਪਾਇਆ। ਜਦ ਤੱਕ ਅਸੀਂ ਜਿਉਂਦੇ ਹਾਂ ਤੂੰ ਕਿਤੇ ਨਹੀਂ, ਕਿਤੇ ਨਹੀਂ ਜਾ ਸਕਦਾ। ਜੇ ਜਾਣਾ ਹੀ ਆ ਤਾਂ ਸਾਡੀ ਜਾਨ ਕੱਢ ਲੈ। ਅਚਾਨਕ ਮੈਨੂੰ ਆਪਣੇ ਸਾਰੇ ਸਰੀਰ ਵਿੱਚ ਅਜੀਬ ਜਿਹੀ ਕਮਜ਼ੋਰੀ ਮਹਿਸੂਸ ਹੋਈ ਤੇ ਮੈਂ ਬਿਸਤਰੇ 'ਚ ਜਾ ਕੇ ਚੁੱਪਚਾਪ ਲੰਮੇ ਪੈ ਗਈ। ਮੈਂ ਕੋਈ ਵੀ ਚਾਰਾ ਕਰ ਨਾ ਸਕਿਆ। ਐਨ ਘਰ ਲਾਗੇ ਆ ਕੇ ਦਬੋਚ ਲਿਆ। ਦੂਏ ਸ਼ੇਰ ਨੇ ਜ਼ੋਰ ਨਾਲ ਸਾਹ ਲਿਆ ਤੇ ਛਾਂਟਾ ਨੁੱਕਰ ਵਿੱਚ ਸੁੱਟ ਦਿੱਤਾ। ਘੋੜਾ ਰਾਹ ਵਿੱਚ ਹੀ ਥੱਕ ਸੀ। ਫਿਰ ਬਘਿਆੜ ਪਿੱਛੇ ਲੱਗ ਗਏ। ਉਹ ਵਿਚਾਰਾ ਦੌੜਦਾ ਹੋਇਆ ਪਿੰਡ ਤੱਕ ਪਹੁੰਚਿਆ ਤੇ ਉੱਥੇ ਹੀ ਢੇਰ ਹੋ ਗਿਆ। ਉੱਥੇ ਹੀ ਬਘਿਆੜ ਉਸ ਉੱਤੇ ਟੁੱਟ ਪਏ। ਕੋਈ ਫਿਕਰ ਨਾ ਕਰ ਘੋੜੇ ਦਾ, ਇੰਨਾ ਹੀ ਸ਼ੁਕਰ ਹੈ ਕਿ ਤੇਰੀ ਜਾਨ ਬਚ ਗਈ ਹੈ। ਜੇ ਘੋੜਾ ਨਾ ਡਿੱਗਦਾ ਤਾਂ ਉਹਨਾਂ ਨੇ ਤੈਨੂੰ ਕਿੱਥੇ ਛੱਡਣਾ ਸੀ। ਸਾਰਿਆਂ ਦੇ ਰਖਵਾਲੇ ਬਾਊ ਬਦੀਨ ਦੀ ਮਿਹਰ ਨਾਲ ਇਹ ਮਾਮਲਾ ਮੁੱਕ ਗਿਆ। ਹੁਣ ਕੱਪੜੇ ਲਾਹ ਤੇ ਅੱਗ ਲਾਗੇ ਬਹਿ ਜਾ। ਲਿਆ ਤੇਰੇ ਬੂਟ ਲਾਹ ਦਿਆਂ। ਕਰਤਨ ਬਾਈ ਇੱਧਰ ਉੱਧਰ ਹੱਥ ਪੈਰ ਮਾਰਨ ਲੱਗਾ। ਤੇ ਤੂੰ ਬੁੱਢੜੀਏ ਜੋ ਕੁਝ ਵੀ ਘਰ ਵਿੱਚ ਹੈ ਗਰਮ ਕਰ ਦੇ, ਸਾਈਕਾਲ ਨੂੰ ਉਸਨੇ ਆਖਿਆ। ਉਹ ਅੱਗ ਲਾਗੇ ਬੈਠੇ ਤਾਂ ਕਰਤਨ ਬਾਈ ਨੇ ਸੁੱਖ ਦਾ ਸਾਹ ਲਿਆ। ਚਲੋ ਜੋ ਹੋਣਾ ਸੀ ਹੋ ਗਿਆ, ਪਰ ਤੂੰ ਇੱਥੋਂ ਇੰਨਾ ਕੁਵੇਲੇ ਕਿਉਂ ਤੁਰਿਆ? ਵੋਲੋਸਤ ਕਮੇਟੀ ਦੀ ਮੀਟਿੰਗ ਬੜੀ ਦੇਰ ਤੱਕ ਚੱਲਦੀ ਰਹੀ। ਮੈਂ ਪਾਰਟੀ 'ਚ ਆਪਣਾ ਨਾਂ ਲਿਖਵਾ ਲਿਆ। ਬੜੀ ਚੰਗੀ ਗੱਲ ਹੈ, ਪਰ ਤੂੰ ਅਗਲੇ ਦਿਨ ਸਵੇਰੇ ਤੁਰ ਪੈਂਦਾ। ਤੈਨੂੰ ਉੱਥੋਂ ਕੋਈ ਧੱਕੇ ਨਾਲ ਕੱਢ ਤਾਂ ਨਹੀਂ ਸੀ ਰਿਹਾ? ਮੈਂ ਬੱਚਿਆਂ ਨਾਲ ਅੱਜ ਹੀ ਮੁੜਨ ਦਾ ਵਾਅਦਾ ਕੀਤਾ ਸੀ, ਦੂਏ ਸ਼ੇਰ ਨੇ ਜਵਾਬ ਦਿੱਤੇ। ਭਲਕੇ ਸਵੇਰੇ ਹੀ ਪੜ੍ਹਾਈ ਸ਼ੁਰੂ ਕਰ ਦਿਆਂਗੇ। ਹੈ ਕਮਲਾ, ਕਰਤਨ ਬਾਈ ਭੁੜਕ ਪਿਆ ਤੇ ਗੁੱਸਾ ਚੜ੍ਹਨ ਕਾਰਨ ਜ਼ੋਰ-ਜ਼ੋਰ ਦੀ ਸਿਰ ਮਾਰਨ ਲੱਗਾ।
ਸੁਣਦੀ ਐ, ਵੇਖਦੀ ਐ, ਇਹਨੇ ਇਹਨਾਂ ਨਿਆਣਿਆਂ, ਇਹਨਾਂ ਨਲੀ ਚੋਚਲਾਂ ਨਾਲ ਵਾਅਦਾ ਕੀਤਾ ਸੀ। ਜੇ ਤੇਰੀ ਜਾਨ ਨਾ ਬਚਦੀ ਤਾਂ। ਰਤਾ ਸੋਚ, ਦਿਮਾਗ ਤੋਂ ਕੰਮ ਲੈ, ਤੂੰ ਆਖਦਾ ਕੀ ਪਿਆ? ਇਹ ਮੇਰਾ ਫਰਜ਼ ਹੈ, ਮੇਰਾ ਕੰਮ ਹੈ ਬਾਪੂ ਜੀ, ਪਰ ਮਸਲਾ ਹੋਰ ਹੈ। ਪਹਿਲਾਂ ਮੈਂ ਆਮ ਤੌਰ 'ਤੇ ਪੈਦਲ ਹੀ ਜਾਂਦਾ ਹੁੰਦਾ ਸਾਂ, ਪਰ ਇਸ ਵਾਰੀ ਮੇਰੀ ਅਕਲ 'ਤੇ ਐਸਾ ਪਰਦਾ ਪਿਆ ਕਿ ਤੁਹਾਡੇ ਕੋਲੋਂ ਘੋੜਾ ਮੰਗ ਲਿਆ ਤੇ ਉਸ ਨੂੰ ਬਘਿਆੜਾਂ ਦੇ ਲੇਖੇ ਲਾ ਦਿੱਤਾ। ਓਏ ਛੱਡ ਇਸ ਗੱਲ ਨੂੰ, ਖਸਮਾਂ ਨੂੰ ਖਾਵੇ ਘੋੜਾ, ਬੜਾ ਨਿਕੰਮਾ ਘੋੜਾ ਸੀ। ਚਲੋ ਤੇਰੀ ਜਾਨ ਦੀ ਖਾਤਰ ਉਹਦੀ ਬਲੀ ਦਿੱਤੀ ਗਈ ਸਮਝੋ, ਕਰਤਨ ਬਾਈ ਨੇ ਉਤੇਜਿਤ ਹੁੰਦਿਆਂ ਆਖਿਆ। ਸਾਰੀ ਉਮਰ ਘੋੜੇ ਬਿਨਾਂ ਰਿਹਾ ਹਾਂ ਤੇ ਹੁਣ ਘੋੜੇ ਬਿਨਾਂ ਮੇਰੀ ਜਾਨ ਨਹੀਂ ਨਿਕਲਣ ਲੱਗੀ। ਜੇ ਸੋਵੀਅਤ ਰਾਜ ਕਾਇਮ ਰਿਹਾ ਤਾਂ ਕੋਈ ਹੋਰ ਘੋੜਾ ਮਿਲ ਜਾਵੇਗਾ। ਬੜੇ ਕੰਮ ਦੀ ਗੱਲ ਆਖੀ ਹੈ, ਭਰੇ ਹੋਏ ਗਲੇ ਨਾਲ ਸਾਈਕਾਲ ਨੇ ਆਖਿਆ। ਹੋਰ ਮਿਲ ਜਾਵੇਗਾ। ਲੈ ਪੁੱਤਰਾ, ਖਾ ਲੈ ਗਰਮ ਗਰਮ ਖਾਣਾ। ਉਹ ਚੁੱਪ ਹੋ ਗਏ। ਪਲਕ ਮਗਰੋਂ ਬਲਦੇ ਗੋਹਿਆਂ ਨੂੰ ਠੀਕ ਕਰਦਿਆਂ ਕਰਤਨ ਬਾਈ ਸੋਚੀਂ ਪਿਆ ਹੋਇਆ ਫੁਸਫੁਸਾਇਆ, ਮੈਂ ਤੇਰੇ ਵੱਲ ਵੇਖਦਾ ਦੂਈਸ਼ੇਨ, ਤੂੰ ਕੋਈ ਮੂਰਖ ਨਹੀਂ, ਸਗੋਂ ਸਿਆਣਾ ਮੁੰਡਾ ਹੈ, ਪਰ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਤੂੰ ਇਸ ਸਕੂਲ ਤੇ ਨਾਸਮਝ ਨਿਆਣਿਆਂ ਦੇ ਝੰਜਟ ਵਿੱਚ ਕਾਹਦੇ ਲਈ ਪਿਆ ਏਂ? ਜਾਂ ਫਿਰ ਤੇਰੇ ਕਰਨ ਵਾਲਾ ਹੋਰ ਕੋਈ ਕੰਮ ਨਹੀਂ ਰਿਹਾ? ਤੂੰ ਕਿਸੇ ਨਾਲ ਸੀਰੀ ਪਾਲੀ ਦਾ ਕੰਮ ਕਰ ਲੈ, ਗੁੱਲੀ ਵੀ ਤੇ ਜੁੱਲੀ ਵੀ ਮਿਲ ਜਾਊ। ਮੈਂ ਸਮਝਦਾ ਬਾਪੂ ਜੀ, ਤੁਸੀਂ ਮੇਰੇ ਭਲੇ ਦੀ ਹੀ ਗੱਲ ਕਰ ਰਹੇ ਹੋ, ਪਰ ਜੇ ਨਾਸਮਝ ਬੱਚੇ ਬਾਅਦ ਵਿੱਚ ਤੁਹਾਡੇ ਵਰਗੀਆਂ ਹੀ ਗੱਲਾਂ ਕਰਨਗੇ ਕਿ ਸਕੂਲ ਦੀ ਕੀ ਲੋੜ ਹੈ, ਪੜ੍ਹਾਈ ਦੀ ਕੀ ਲੋੜ ਹੈ, ਤਾਂ ਸੋਵੀਅਤ ਰਾਜ ਦਾ ਕੰਮ ਬਹੁਤ ਅੱਗੇ ਨਹੀਂ ਵਧਣਾ। ਤੁਸੀਂ ਇਹ ਤਾਂ ਚਾਹੁੰਦੇ ਹੋ ਕਿ ਇਹ ਰਾਜ ਕਾਇਮ ਰਹੇ, ਜੁਗ ਜੁਗ ਜੀਵੇ। ਇਸ ਵਾਸਤੇ ਬਾਪੂ ਜੀ ਸਕੂਲ ਦਾ ਮੇਰੇ ਉੱਤੇ ਕੋਈ ਬੋਝ ਨਹੀਂ। ਜੇ ਕਿਤੇ ਮੈਂ ਬੱਚਿਆਂ ਨੂੰ ਹੋਰ ਚੰਗੀ ਤਰ੍ਹਾਂ ਪੜ੍ਹਾ ਸਕਦਾ, ਇਹੀ ਮੇਰੇ ਮਨ ਦਾ ਸੁਪਨਾ ਹੈ। ਵੇਖੋ ਨਾ, ਲੈਨਿਨ ਨੇ ਵੀ ਕਿਹਾ ਸੀ। ਹਾਂ ਸੱਚ, ਇੱਕ ਗੱਲ ਦੱਸੀਂ? ਕਰਤਨ ਬਾਈ ਨੇ ਦੂਈਸ਼ਿਨ ਦੀ ਗੱਲ ਟੋਕੀ ਤੇ ਪਲਕ ਚੁੱਪ ਰਹਿਣ ਮਗਰੋਂ ਆਖਿਆ, ਤੂੰ ਸਦਾ ਗਮ ਨਾਲ ਘੁਲਦਾ ਰਹਿੰਦਾ ਹੈ, ਪਰ ਤੇਰੇ ਰੋਣ ਨਾਲ ਲੈਨਿਨ ਨੇ ਮੁੜ ਨਹੀਂ ਆਉਣਾ। ਹਾਏ ਓਏ, ਜੇ ਕਿਤੇ ਇਸ ਦੁਨੀਆ ਵਿੱਚ ਐਸੀ ਤਾਕਤ ਹੁੰਦੀ। ਜਾਂ ਫਿਰ ਤੂੰ ਸੋਚਦਾ ਹੈ ਕਿ ਹੋਰ ਕਿਸੇ ਨੂੰ ਦੁੱਖ ਨਹੀਂ, ਗਮ ਨਹੀਂ। ਤੂੰ ਮੇਰੀਆਂ ਪਸਲੀਆਂ ਹੇਠ ਝਾਤ ਮਾਰ ਕੇ ਵੇਖ, ਮੇਰੇ ਦਿਲ ਵਿੱਚੋਂ ਗਮ ਦਾ ਗੁਬਾਰ ਨਿਕਲ ਰਿਹਾ ਹੈ। ਮੈਨੂੰ ਨਹੀਂ ਪਤਾ ਕਿ ਤੇਰੇ ਵਿਚਾਰਾਂ ਨਾਲ ਮੇਲ ਖਾਂਦਾ ਕਿ ਨਹੀਂ। ਭਾਵੇਂ ਲੈਨਿਨ ਦਾ ਮਜ਼ਹਬ ਦੂਸਰਾ ਸੀ, ਪਰ ਮੈਂ ਆਪਣੇ ਮਨ ਅੰਦਰ ਉਹਦੇ ਲਈ ਪੰਜ ਨਮਾਜ਼ ਪੜ੍ਹਦਾ। ਪਰ ਦੂਈਸ਼ੀਨ, ਮੇਰਾ ਖਿਆਲ ਆ ਉਹਦੇ ਵਾਸਤੇ ਭਾਵੇਂ ਅਸੀਂ ਕਿੰਨਾ ਵੀ ਸੋਗ ਮਨਾਈਏ, ਇਸ ਦਾ ਕੋਈ ਫਾਇਦਾ ਨਹੀਂ। ਮੈਂ ਬੁੱਢਾ ਆਦਮੀ ਹਾਂ ਤੇ ਬੁੱਢਿਆਂ ਵਾਂਗ ਸੋਚਦਾ। ਮੈਂ ਤਾਂ ਇਹੋ ਆਖਾਂਗਾ ਕਿ ਲੈਨਿਨ ਹੁਣ ਵੀ ਲੋਕਾਂ ਦੇ ਦਿਲਾਂ ਅੰਦਰ ਜਿਉਂਦਾ ਹੈ। ਜਿਵੇਂ ਪਿਓ ਦਾ ਲਹੂ ਉਹਦੇ ਨਿਆਣਿਆਂ ਵਿੱਚ ਚਲਿਆ ਜਾਂਦਾ, ਉਵੇਂ ਹੀ ਲੈਨਿਨ ਵੀ ਪੀੜ੍ਹੀ ਦਰ ਪੀੜ੍ਹੀ ਜ਼ਿੰਦਾ ਰਹੇਗਾ। ਤੁਹਾਡੀਆਂ ਇਹਨਾਂ ਗੱਲਾਂ ਲਈ ਸ਼ੁਕਰੀਆ ਬਾਪੂ ਜੀ, ਤੁਹਾਡੀਆਂ ਗੱਲਾਂ ਸੱਚੀਆਂ ਨੇ। ਲੈਨਿਨ ਸਾਥੋਂ ਸਦਾ ਲਈ ਵਿਛੜ ਗਿਆ, ਪਰ ਅਸੀਂ ਉਹਦੇ ਨਕਸ਼ੇ ਕਦਮ ਤੇ ਚੱਲਾਂਗੇ। ਇਸ ਗੱਲਬਾਤ ਨੂੰ ਸੁਣਦਿਆਂ ਹੌਲੀ-ਹੌਲੀ ਮੇਰਾ ਚਿੱਤ ਟਿਕਾਣੇ ਆ ਗਿਆ ਸੀ। ਪਹਿਲਾਂ ਪਹਿਲਾਂ ਤਾਂ ਮੈਨੂੰ ਇਹ ਸਭ ਕੁਝ ਸੁਪਨੇ ਵਰਗਾ ਹੀ ਲੱਗਦਾ ਸੀ।
ਮੈਨੂੰ ਬੜਾ ਚਿਰ ਯਕੀਨ ਨਹੀਂ ਆ ਰਿਹਾ ਸੀ ਕਿ ਦੂਈਸ਼ੇਨ ਸਹੀ ਸਲਾਮਤ ਵਾਪਸ ਆ ਗਿਆ। ਪਰ ਮਗਰੋਂ ਬਹਾਰ ਦੇ ਹੜ੍ਹ ਵਾਂਗ ਮੁਕਤ ਹੋਏ ਦਿਲ ਅੰਦਰ ਇੱਕ ਸਾਰ ਬੇਮੁਹਾਰੀ ਖੁਸ਼ੀ ਫੁੱਟ ਪਈ ਤੇ ਇਸ ਦੇ ਨਿੱਘੇ ਵਹਾਅ ਵਿੱਚ ਮੇਰਾ ਗੱਚ ਭਰ ਆਇਆ ਤੇ ਮੈਂ ਫੁੱਟ-ਫੁੱਟ ਕੇ ਰੋਣ ਲੱਗ ਪਈ। ਸ਼ਾਇਦ ਪਹਿਲਾਂ ਕਦੀ ਵੀ ਕਿਸੇ ਨੂੰ ਵੀ ਇੰਨੀ ਖੁਸ਼ੀ ਨਹੀਂ ਸੀ ਹੋਈ ਜਿੰਨੀ ਉਸ ਪਲ ਮੈਨੂੰ ਹੋਈ ਸੀ। ਉਦੋਂ ਮੇਰੇ ਲਈ ਕਿਸੇ ਵੀ ਚੀਜ਼ ਦੀ ਹੋਂਦ ਨਹੀਂ ਸੀ ਰਹੀ, ਨਾ ਕੱਚੇ ਘਰ ਦੀ, ਨਾ ਹੀ ਬਾਹਰ ਤੂਫਾਨੀ ਰਾਤ ਦੀ, ਬਘਿਆੜਾਂ ਦੇ ਵੱਗ ਦੀ, ਜਿਹੜਾ ਪਿੰਡ ਦੇ ਬਾਹਰ ਕਰਤਨ ਬਾਈ ਦੇ ਇੱਕੋ ਇੱਕ ਘੋੜੇ ਦੀ ਬੋਟੀ-ਬੋਟੀ ਤੋੜ ਰਿਹਾ ਸੀ। ਕਿਸੇ ਵੀ ਚੀਜ਼ ਦੀ ਹੋਂਦ ਨਹੀਂ ਸੀ ਰਹੀ। ਮੈਂ ਆਪਣੇ ਦਿਲ, ਆਪਣੀ ਚੇਤਨਤਾ, ਆਪਣੇ ਸਮੁੱਚੇ ਵਜੂਦ ਅੰਦਰ ਅਪਾਰ ਸੁੱਖ ਮਹਿਸੂਸ ਕਰ ਰਹੀ ਸਾਂ, ਜਿਹੜਾ ਚਾਨਣ ਵਾਂਗ ਅਸੀਮ ਤੇ ਅਨੰਤ ਸੀ। ਮੈਂ ਆਪਣਾ ਸਿਰ ਢੱਕ ਲਿਆ, ਬੁੱਲ੍ਹ ਮੀਚ ਲਏ, ਤਾਂ ਜੋ ਮੈਨੂੰ ਰੋਂਦੀ ਹੋਈ ਨੂੰ ਕੋਈ ਸੁਣ ਨਾ ਲਏ, ਪਰ ਦੂਈਸ਼ੇਨ ਨੇ ਸੁਣ ਹੀ ਲਿਆ ਸੀ। ਅੰਗੀਠੀ ਲਾਗੇ ਕੌਣ ਰੋਂਦਾ ਪਿਆ? ਦੂਈਸ਼ੇਨ ਨੇ ਆਖਿਆ। ਅਲਤਨਾਈ ਬੜੀ ਡਰ ਗਈ ਹੈ, ਤਾਂਹੀਓਂ ਰੋਂਦੀ ਪਈ ਹੈ, ਸਾਈਕਾਲ ਨੇ ਆਖਿਆ। ਅਲਤਨਾਈ? ਉਹ ਕਿੱਥੋਂ ਆਈ? ਦੂਈਸ਼ੇਨ ਆਪਣੀ ਥਾਂ ਤੋਂ ਉੱਠਿਆ ਤੇ ਮੇਰੇ ਸਿਰਹਾਣੇ ਲਾਗੇ ਗੋਡਿਆਂ ਦੇ ਭਾਰ ਬੈਠ ਕੇ ਮੇਰੇ ਮੋਢਿਆਂ ਨੂੰ ਹਿਲਾਇਆ। ਅਲਤਨਾਈ, ਤੈਨੂੰ ਕੀ ਹੋਇਆ? ਤੂੰ ਰੋਂਦੀ ਕਿਉਂ ਪਈ ਐ? ਮੈਂ ਆਪਣਾ ਮੂੰਹ ਕੰਧ ਵੱਲ ਮੋੜ ਲਿਆ ਤੇ ਮੇਰੀਆਂ ਅੱਖਾਂ ਵਿੱਚ ਹੰਝੂ ਪਹਿਲਾਂ ਨਾਲੋਂ ਵੀ ਜ਼ੋਰ-ਜ਼ੋਰ ਦੀ ਵਹਿਣ ਲੱਗ ਪਏ। ਵਾਹ ਅਲਤਨਾਈ, ਭਲਾ ਇੰਨਾ ਡਰਨਾ ਵੀ ਕੀ ਹੋਇਆ? ਤੂੰ ਏਡੀ ਵੱਡੀ ਹੋ ਗਈ ਐ, ਫਿਰ ਵੀ ਰੋਈ ਜਾ ਰਹੀ ਐ। ਜ਼ਰਾ ਮੇਰੇ ਵੱਲ ਮੂੰਹ ਕਰ। ਮੈਂ ਦੂਈਸ਼ੇਨ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਹੰਝੂਆਂ ਨਾਲ ਭਿੱਜਿਆ ਆਪਣਾ ਚਿਹਰਾ ਉਸ ਦੇ ਮੋਢੇ ਨਾਲ ਜੋੜ ਕੇ ਜ਼ਾਰੋ-ਜ਼ਾਰ ਰੋਣ ਲੱਗ ਪਈ। ਮੇਰੇ ਹੰਝੂ ਹੌਕਿਆਂ ਨੂੰ ਰੋਕਿਆਂ ਵੀ ਨਹੀਂ ਰੁਕ ਰਹੇ। ਖੁਸ਼ੀ ਦਾ ਬੁਖਾਰ ਮੇਰਾ ਅੰਗ-ਅੰਗ ਤੋੜੀ ਜਾ ਰਿਹਾ ਸੀ। ਮੇਰੇ ਵਿੱਚ ਇਸ ਉੱਤੇ ਕਾਬੂ ਪਾਉਣ ਜੋਗੀ ਤਾਕਤ ਵੀ ਨਹੀਂ ਸੀ ਰਹੀ। ਇਹਦਾ ਕਿਤੇ ਦਿਮਾਗ ਤਾਂ ਨਹੀਂ ਹਿੱਲ ਗਿਆ? ਕਰਤਨ ਬਾਈ ਫਿਕਰਮੰਦ ਹੋ ਗਿਆ ਤੇ ਉੱਠ ਖਲੋਤਾ। ਸਾਰਿਆਂ ਨੂੰ ਅਚਾਨਕ ਹੱਥਾਂ ਪੈਰਾਂ ਦੀ ਪੈ ਗਈ। ਸਾਈਕਾਲ ਮੰਤਰ ਪੜ੍ਹਨ ਲੱਗੀ। ਉਸਨੇ ਮੇਰੇ ਮੂੰਹ ਉੱਤੇ ਗਰਮ ਪਾਣੀ ਤੇ ਠੰਡੇ ਪਾਣੀ ਦੇ ਛਿੱਟੇ ਮਾਰੇ। ਮੈਨੂੰ ਭਾਫ ਲਵਾਈ ਤੇ ਮੇਰੇ ਨਾਲ ਉਹ ਵੀ ਰੋਣ ਲੱਗ ਪਈ। ਕਾਸ਼ ਕਿ ਉਹ ਜਾਣਦੇ ਹੁੰਦੇ ਕਿ ਮੇਰਾ ਦਿਮਾਗ ਹਿੱਲ ਜਾਣ ਦਾ ਕਾਰਨ ਉਹ ਅਪਾਰ ਖੁਸ਼ੀ ਸੀ, ਜਿਸ ਬਾਰੇ ਦੱਸ ਸਕਣ ਦੀ ਮੇਰੇ ਵਿੱਚ ਤਾਕਤ ਨਹੀਂ ਸੀ ਰਹੀ। ਹਾਂ, ਜੇ ਤਾਕਤ ਹੁੰਦੀ ਤਾਂ ਵੀ ਮੈਂ ਦੱਸ ਨਹੀਂ ਸਕਣਾ ਸੀ। ਜਦ ਤੱਕ ਮੇਰਾ ਚਿੱਤ ਟਿਕਾਣੇ ਨਹੀਂ ਆਇਆ, ਮੈਂ ਸੌਂ ਨਾ ਸਕੀ। ਦੂਈਸ਼ੇਨ ਮੇਰੇ ਸਿਰਹਾਣੇ ਬੈਠਾ ਹੋਇਆ ਆਪਣੇ ਹੱਥ ਨਾਲ ਮੇਰੇ ਤਪਦੇ ਮੱਥੇ ਨੂੰ ਪਲੋਸਦਾ ਰਿਹਾ। ਸਿਆਲ ਦਾ ਮੌਸਮ ਆਪਣਾ ਡੇਰਾ ਡੰਡਾ ਚੁੱਕ ਕੇ ਦਰੇ ਦੇ ਪਾਰ ਚਲਾ ਗਿਆ ਸੀ। ਬਹਾਰ ਜਿਵੇਂ ਆਪਣੇ ਨੀਲੇ ਇੱਜੜ ਭਜਾਈ ਆ ਰਹੀ ਸੀ। ਪਿਘਲਦੀ ਗਿੱਲੀ ਮੈਦਾਨੀ ਮਿੱਟੀ ਉੱਤੋਂ ਗਰਮ ਸਿੱਲ੍ਹੀਆਂ ਹਵਾਵਾਂ ਪਹਾੜਾਂ ਵੱਲ ਉੱਠੀਆਂ। ਉਹ ਆਪਣੇ ਨਾਲ ਧਰਤੀ ਦੀ ਬਹਾਰ ਰੁੱਤ ਤੇ ਸੱਜਰੇ ਦੁੱਧ ਦੀ ਮਹਿਕ ਲੈ ਕੇ ਗਈਆਂ। ਪਹਾੜਾਂ ਉੱਤੇ ਬਰਫ਼ ਤਿੜਕਣ ਲੱਗ ਪਈ।
ਛੋਟੇ-ਛੋਟੇ ਨਾਲੇ ਕਲ-ਕਲ ਕਰਕੇ ਵਹਿਣ ਲੱਗੇ ਤੇ ਫਿਰ ਇੱਕ ਦੂਜੇ ਨਾਲ ਮਿਲਦੇ ਹੋਏ ਤਬਾਹੀ ਮਚਾਉਂਦੇ ਤੂਫਾਨੀ ਦਰਿਆਵਾਂ ਦਾ ਰੂਪ ਧਾਰ ਕੇ ਗਰਜਦੇ ਗੜਕਦੇ ਹੋਏ ਟੋਇਆਂ ਖੱਡਿਆਂ ਨੂੰ ਭਰਨ ਲੱਗੇ। ਸੰਭਵ ਹੈ ਕਿ ਉਹ ਮੇਰੀ ਜਵਾਨੀ ਦੀ ਪਹਿਲੀ ਬਹਾਰ ਸੀ। ਜੋ ਵੀ ਹੋਵੇ, ਉਹ ਮੈਨੂੰ ਪਿਛਲੀਆਂ ਬਹਾਰਾਂ ਨਾਲੋਂ ਸੁਹਾਵਣੀ ਲੱਗਦੀ ਸੀ। ਉਸ ਟਿੱਬੇ ਤੋਂ ਜਿਸ ਉੱਤੇ ਸਾਡਾ ਸਕੂਲ ਸੀ, ਬਹਾਰ ਦਾ ਸ਼ਾਨਦਾਰ ਨਜ਼ਾਰਾ ਨਜ਼ਰ ਆਉਂਦਾ ਸੀ। ਇੰਜ ਲੱਗਦਾ ਸੀ ਜਿਵੇਂ ਧਰਤੀ ਪਹਾੜਾਂ ਉੱਤੋਂ ਆਪਣੀਆਂ ਬਾਹਾਂ ਫੈਲਾਈ ਧੁੱਪ ਵਿੱਚ ਚਮਕਦੀ ਤੇ ਹਲਕੀ-ਹਲਕੀ ਛੂਈ-ਮੁਈ ਧੁੰਦ ਵਿੱਚ ਲਿਪਟੀ ਹੋਈ ਮੈਦਾਨਾਂ ਵੱਲ ਦੌੜੀ ਜਾ ਰਹੀ ਸੀ ਤੇ ਰੁਕ ਸਕਣਾ ਉਸ ਦੇ ਵੱਸ ਦੀ ਗੱਲ ਨਹੀਂ ਸੀ। ਕਿਤੇ ਦੂਰ, ਬੜੀ ਦੂਰ ਬਰਫ਼ ਪਿਘਲਣ ਕਾਰਨ ਬਣੀਆਂ ਝੀਲਾਂ ਦਾ ਰੰਗ ਨਿੱਖਰ ਰਿਹਾ ਸੀ। ਬੜੀ ਦੂਰ ਘੋੜਿਆਂ ਦੇ ਵੱਗ ਜ਼ੋਰ-ਜ਼ੋਰ ਦੀ ਹਿਣਕ ਰਹੇ ਸਨ। ਕਿਤੇ ਦੂਰ, ਬੜੀ ਦੂਰ ਅਸਮਾਨ ਵਿੱਚ ਸਾਰਸ ਉੱਡ ਰਹੇ ਸਨ, ਜਿਹੜੇ ਆਪਣੇ ਪੈਰਾਂ ਉੱਤੇ ਚਿੱਟੇ ਬੱਦਲਾਂ ਦੇ ਟੁਕੜੇ ਚੁੱਕੀ ਲਈ ਜਾਂਦੇ ਸਨ। ਉਹ ਸਾਰਸ ਕਿੱਧਰੋਂ ਆਏ ਸਨ ਅਤੇ ਕਿਸ ਤਰ੍ਹਾਂ ਇੰਨੀ ਉੱਚੀ ਦਿਲ ਨੂੰ ਚੀਰਦੀਆਂ ਜਾਂਦੀਆਂ ਆਵਾਜ਼ਾਂ ਵਿੱਚ ਪੁਕਾਰ ਰਹੇ ਸਨ। ਸਿਆਲ ਦਾ ਮੌਸਮ ਆਪਣਾ ਡੇਰਾ ਡੰਡਾ ਚੁੱਕ ਕੇ ਦਰੇ ਦੇ ਪਾਰ ਚਲਾ ਗਿਆ ਸੀ। ਬਹਾਰ ਜਿਵੇਂ ਆਪਣੇ ਨੀਲੇ ਇੱਜੜ ਭਜਾਈ ਆ ਰਹੀ ਸੀ। ਪਿਘਲਦੀ ਗਿੱਲੀ ਮੈਦਾਨੀ ਮਿੱਟੀ ਉੱਤੋਂ ਗਰਮ ਸਿੱਲੀਆਂ ਹਵਾਵਾਂ ਪਹਾੜਾਂ ਵੱਲ ਉੱਠੀਆਂ। ਉਹ ਆਪਣੇ ਨਾਲ ਧਰਤੀ ਦੀ ਬਹਾਰ ਰੁੱਤ ਤੇ ਸੱਜਰੇ ਦੁੱਧ ਦੀ ਮਹਿਕ ਲੈ ਕੇ ਗਈਆਂ। ਪਹਾੜਾਂ ਉੱਤੇ ਬਰਫ਼ ਤਿੜਕਣ ਪਿਘਲਣ ਲੱਗੀ। ਛੋਟੇ-ਛੋਟੇ ਨਾਲੇ ਕਲ-ਕਲ ਕਰਕੇ ਵਹਿਣ ਲੱਗੇ ਤੇ ਫਿਰ ਇੱਕ ਦੂਜੇ ਨਾਲ ਮਿਲਦੇ ਹੋਏ ਤਬਾਹੀ ਮਚਾਉਂਦੇ ਤੂਫਾਨੀ ਦਰਿਆਵਾਂ ਦਾ ਰੂਪ ਧਾਰ ਕੇ ਗਰਜਦੇ ਗੜਕਦੇ ਹੋਏ ਟੋਇਆਂ ਖੱਡਾਂ ਨੂੰ ਭਰਨ ਲੱਗੇ। ਸੰਭਵ ਹੈ ਕਿ ਉਹ ਮੇਰੀ ਜਵਾਨੀ ਦੀ ਪਹਿਲੀ ਬਹਾਰ ਸੀ। ਜੋ ਵੀ ਹੋਵੇ, ਉਹ ਮੈਨੂੰ ਪਿਛਲੀਆਂ ਬਹਾਰਾਂ ਨਾਲੋਂ ਸੁਹਾਵਣੀ ਲੱਗਦੀ ਸੀ। ਉਸ ਟਿੱਬੇ ਤੋਂ ਜਿਸ ਉੱਤੇ ਸਾਡਾ ਸਕੂਲ ਸੀ, ਬਹਾਰ ਦਾ ਸ਼ਾਨਦਾਰ ਨਜ਼ਾਰਾ ਨਜ਼ਰ ਆਉਂਦਾ ਸੀ। ਇੰਜ ਲੱਗਦਾ ਸੀ ਜਿਵੇਂ ਧਰਤੀ ਪਹਾੜਾਂ ਉੱਤੋਂ ਆਪਣੀਆਂ ਬਾਹਾਂ ਫੈਲਾਈ ਧੁੱਪ ਵਿੱਚ ਚਮਕਦੀ ਤੇ ਹਲਕੀ-ਹਲਕੀ ਛੂਈ-ਮੁਈ ਧੁੰਦ ਵਿੱਚ ਲਿਪਟੀ ਹੋਈ ਮੈਦਾਨਾਂ ਵੱਲ ਦੌੜੀ ਜਾ ਰਹੀ ਸੀ ਤੇ ਰੁਕ ਸਕਣਾ ਉਸ ਦੇ ਵੱਸ ਦੀ ਗੱਲ ਨਹੀਂ ਸੀ। ਕਿਤੇ ਦੂਰ, ਬੜੀ ਦੂਰ ਬਰਫ਼ ਪਿਘਲਣ ਕਾਰਨ ਬਣੀਆਂ ਝੀਲਾਂ ਦਾ ਰੰਗ ਨਿੱਖਰ ਰਿਹਾ ਸੀ। ਬੜੀ ਦੂਰ ਘੋੜਿਆਂ ਦੇ ਵੱਗ ਜ਼ੋਰ-ਜ਼ੋਰ ਦੀ ਹਿਣਕ ਰਹੇ ਸਨ। ਕਿਤੇ ਦੂਰ, ਬੜੀ ਦੂਰ ਅਸਮਾਨ ਵਿੱਚ ਸਾਰਸ ਉੱਡ ਰਹੇ ਸਨ, ਜਿਹੜੇ ਆਪਣੇ ਪੈਰਾਂ ਉੱਤੇ ਚਿੱਟੇ ਬੱਦਲਾਂ ਦੇ ਟੁਕੜੇ ਚੁੱਕੀ ਲਈ ਜਾਂਦੇ ਸਨ। ਉਹ ਸਾਰਸ ਕਿੱਧਰੋਂ ਆਏ ਸਨ ਅਤੇ ਕਿਸ ਤਰ੍ਹਾਂ ਇੰਨੀ ਉੱਚੀ ਦਿਲ ਨੂੰ ਚੀਰਦੀਆਂ ਜਾਂਦੀਆਂ ਆਵਾਜ਼ਾਂ ਵਿੱਚ ਪੁਕਾਰ ਰਹੇ ਸਨ। ਬਹਾਰ ਆਉਣ ਨਾਲ ਅਸੀਂ ਸਾਰੇ ਬੜੇ ਖੁਸ਼ ਰਹਿਣ ਲੱਗੇ। ਅਸੀਂ ਤਰ੍ਹਾਂ-ਤਰ੍ਹਾਂ ਦੀਆਂ ਖੇਡਾਂ ਘੜਦੇ ਬਣਾਉਂਦੇ, ਬਿਨਾਂ ਕਾਰਨ ਹੀ ਹੱਸਦੇ ਰਹਿੰਦੇ। ਛੁੱਟੀ ਹੋਣ ਮਗਰੋਂ ਸਕੂਲ ਤੋਂ ਪਿੰਡ ਤੱਕ ਦੌੜਦੇ ਭੱਜਦੇ ਜਾਂਦੇ ਤੇ ਸਾਰਾ ਰਾਹ ਟਾਹਰਾਂ ਮਾਰਦੇ ਰਹਿੰਦੇ। ਚਾਚੀ ਨੂੰ ਇਹ ਗੱਲ ਚੰਗੀ ਨਹੀਂ ਸੀ ਲੱਗਦੀ। ਉਹ ਬੁਰਾ ਭਲਾ ਕਹਿਣ ਦਾ ਕੋਈ ਵੀ ਮੌਕਾ ਹੱਥੋਂ ਨਹੀਂ ਸੀ ਜਾਣ ਦਿੰਦੀ।
ਤੂੰ ਹਰ ਵੇਲੇ ਕੀ ਟੱਪਦੀ ਰਹਿੰਦੀ ਐ ਕਾਲੇ ਮੂੰਹ ਵਾਲੀਏ? ਤੈਨੂੰ ਇਸ ਗੱਲ ਦਾ ਰਤਾ ਵੀ ਫਿਕਰ ਨਹੀਂ ਕਿ ਅਜੇ ਤੱਕ ਕੁਆਰੀ ਬੈਠੀ ਐ। ਚੰਗੇ ਘਰਾਂ ਦੀਆਂ ਕੁੜੀਆਂ ਕਦੋਂ ਦੀਆਂ ਵਿਆਹੀਆਂ ਗਈਆਂ ਨੇ, ਧੀਆਂ ਪੁੱਤਾਂ ਵਾਲੀਆਂ ਬਣ ਗਈਆਂ ਨੇ, ਤੇ ਤੂੰ ਏਂ ਕਿ ਸਕੂਲ ਦਾ ਲੜ ਫੜੀ ਬੈਠੀ ਐ। ਕੋਈ ਨਹੀਂ, ਤੂੰ ਰਤਾ ਖਲੋ, ਤੈਨੂੰ ਅਕਲ ਸਿਖਾਵਾਂਗੀ। ਪਰ ਸੱਚੀ ਗੱਲ ਤਾਂ ਇਹ ਹੈ ਕਿ ਮੈਂ ਚਾਚੀ ਦੀਆਂ ਧਮਕੀਆਂ ਦੀ ਬਹੁਤੀ ਪਰਵਾਹ ਨਹੀਂ ਕਰਦੀ ਸਾਂ। ਇਹ ਕੋਈ ਨਵੀਂ ਗੱਲ ਨਹੀਂ ਸੀ। ਉਹ ਤਾਂ ਸਾਰੀ ਉਮਰ ਮੈਨੂੰ ਝਿੜਕਦੀ ਝੰਬਦੀ ਰਹੀ ਸੀ ਤੇ ਮੇਰੇ ਬਾਰੇ ਇਹ ਕਹਿਣਾ ਕਿ ਮੈਂ ਅਜੇ ਤੱਕ ਕੁਆਰੀ ਬੈਠੀ ਸਾਂ, ਬਿਲਕੁਲ ਬੇਇਨਸਾਫੀ ਵਾਲੀ ਗੱਲ ਸੀ। ਉਸ ਬਹਾਰ ਦੀ ਰੁੱਤੇ ਮੇਰਾ ਕੱਦ ਕਾਠ ਕੁਝ ਜ਼ਿਆਦਾ ਹੀ ਵਧ ਗਿਆ ਸੀ। ਤੂੰ ਅਜੇ ਝਾਟੋ ਜਿਹੀ ਬਾਲੜੀ ਐ, ਦੂਈਸ਼ਨ ਹੱਸ ਕੇ ਆਖਦਾ, ਤੇ ਤੇਰੇ ਵਾਲ ਵੀ ਲਾਖੇ ਲੱਗਦੇ ਨੇ। ਉਸ ਦੀਆਂ ਗੱਲਾਂ ਦਾ ਮੈਂ ਜ਼ਰਾ ਵੀ ਬੁਰਾ ਨਹੀਂ ਮਨਾਉਂਦੀ ਸਾਂ, ਪਰ ਮੈਂ ਇਹ ਗੱਲ ਮਨ ਹੀ ਮਨ ਜ਼ਰੂਰ ਕਹਿੰਦੀ ਕਿ ਮੈਂ ਝਾਟੋ ਤਾਂ ਭਾਵੇਂ ਹਾਂ, ਪਰ ਮੇਰੇ ਵਾਲ ਬਿਲਕੁਲ ਲਾਖੇ ਨਹੀਂ ਸਨ। ਹਾਂ, ਤੇ ਜਦੋਂ ਮੈਂ ਵੱਡੀ ਹੋ ਜਾਵਾਂਗੀ, ਅਸਲੀ ਲਾੜੀ ਬਣ ਜਾਵਾਂਗੀ, ਤਾਂ ਫਿਰ ਭਲਾ ਇਹੋ ਜਿਹੀ ਰਹਾਂਗੀ ਜਿਹੋ ਜਿਹੀ ਅੱਜ ਹਾਂ। ਉਦੋਂ ਮੇਰੀ ਚਾਚੀ ਨੂੰ ਪਤਾ ਲੱਗੇਗਾ ਕਿ ਮੈਂ ਕਿੰਨੀ ਸੋਹਣੀ ਹਾਂ। ਦੂਈਸ਼ਨ ਕਹਿੰਦਾ ਹੈ ਕਿ ਮੇਰੀਆਂ ਅੱਖਾਂ ਤਾਰਿਆਂ ਵਾਂਗ ਚਮਕਦੀਆਂ ਹਨ ਤੇ ਮੇਰਾ ਚਿਹਰਾ ਅਨਪੋਲ। ਇੱਕ ਵਾਰ ਜਦੋਂ ਮੈਂ ਸਕੂਲ ਤੋਂ ਦੌੜਦੀ ਹੋਈ ਘਰ ਪੁੱਜੀ ਤਾਂ ਵੇਖਿਆ ਕਿ ਵਿਹੜੇ ਵਿੱਚ ਦੋ ਓਪਰੇ ਘੋੜੇ ਖੜ੍ਹੇ ਸਨ। ਉਹਨਾਂ ਦੀਆਂ ਕਾਠੀਆਂ ਤੇ ਸਮਾਨ ਵੇਖਣ ਤੋਂ ਲੱਗਦਾ ਸੀ ਕਿ ਉਹਨਾਂ ਦੇ ਮਾਲਕ ਪਹਾੜਾਂ ਤੋਂ ਆਏ ਸਨ। ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਹੋਇਆ ਸੀ ਕਿ ਲੋਕ ਬਾਜ਼ਾਰ ਵੱਲੋਂ ਆਉਂਦਿਆਂ ਜਾਂ ਚੱਕੀ ਵੱਲ ਜਾਂਦਿਆਂ ਰਾਹ ਵਿੱਚ ਸਾਡੇ ਘਰ ਆ ਜਾਂਦੇ ਹੁੰਦੇ ਸਨ। ਮੈਨੂੰ ਬਰੂਹਾਂ ਤੋਂ ਹੀ ਚਾਚੀ ਦਾ ਬਣਾਉਟੀ ਕੰਨਾਂ ਦੇ ਪਰਦੇ ਪਾੜਦਾ ਉੱਚਾ ਹਾਸਾ ਸੁਣਾਈ ਦਿੱਤਾ। ਤੂੰ ਬਹੁਤਾ ਉਦਾਸ ਨਾ ਹੋ ਮੁੰਡਿਆ, ਤੂੰ ਘਾਟੇ ਵਿੱਚ ਨਹੀਂ ਰਹਿਣ ਲੱਗਾ। ਜਦੋਂ ਇਹ ਕਬੂਤਰੀ ਤੈਨੂੰ ਮਿਲ ਗਈ ਤਾਂ ਮੇਰੇ ਗੁਣ ਗਾਏਂਗਾ, ਖੀਂ ਖੀਂ ਖੀਂ। ਜਵਾਬ ਵਿੱਚ ਹਾਂ ਵਿੱਚ ਹਾਂ ਮਿਲਾਉਂਦਿਆਂ ਜ਼ੋਰ-ਜ਼ੋਰ ਨਾਲ ਹੱਸਣ ਦੀਆਂ ਆਵਾਜ਼ਾਂ ਆ ਰਹੀਆਂ ਸਨ, ਪਰ ਜਿਉਂ ਹੀ ਮੈਂ ਬਰੂਹਾਂ ਤੇ ਪੈਰ ਰੱਖਿਆ ਤਾਂ ਸਾਰੇ ਜਣੇ ਚੁੱਪ ਹੋ ਗਏ। ਘਰ ਦੇ ਅੰਦਰ ਲਾਲ ਮੂੰਹ ਵਾਲਾ ਇੱਕ ਭਾਰੀ ਭਰਕਮ ਆਦਮੀ ਬੁੱਤ ਬਣਾ ਬੈਠਾ ਹੋਇਆ ਸੀ। ਉਸਨੇ ਲੂੰਬੜੀ ਦੀ ਖੱਲ ਦੀ ਟੋਪੀ ਪਾਈ ਹੋਈ ਸੀ, ਜਿਸ ਨੇ ਮੁੜਕੇ ਨਾਲ ਗੜੁੱਚ ਉਸਦੇ ਮੱਥੇ ਨੂੰ ਢੱਕਿਆ ਹੋਇਆ ਸੀ। ਉਸਨੇ ਟੋਪੀ ਹੇਠੋਂ ਮੇਰੇ ਵੱਲ ਵੇਖਿਆ ਤੇ ਖੰਗੂਰਾ ਮਾਰ ਕੇ ਅੱਖਾਂ ਨੀਵੀਆਂ ਪਾ ਲਈਆਂ। ਇਹ ਮੇਰੀ ਧੀ ਮੁੜ ਆਈ ਹੈ, ਆ ਖਾਂ ਮੇਰੀ ਲਾਡੋ। ਚਾਚੀ ਨੇ ਮਾਮੂਲੀ ਜਿਹੇ ਹੱਸਦਿਆਂ ਬੜੇ ਲਾਡ ਪਿਆਰ ਨਾਲ ਮੇਰਾ ਸਵਾਗਤ ਕੀਤਾ। ਚਾਚਾ ਤੇ ਇੱਕ ਹੋਰ ਓਪਰਾ ਮਰਦ ਅਲੱਗਾ ਬੈਠੇ ਹੋਏ ਸਨ। ਉਹ ਤਾਸ਼ ਖੇਡ ਰਹੇ ਸਨ, ਵੋਦਕਾ ਪੀ ਰਹੇ ਤੇ ਬੇਸ਼ਮਾਰਮਾਕ ਖਾ ਰਹੇ ਸਨ। ਬੇਸ਼ਮਾਰਮਾਕ ਮੈਦੇ ਤੇ ਭੇਡ ਦੇ ਮਾਸ ਤੋਂ ਬਣਿਆ ਕਿਰਗੀਜ਼ ਕੌਮੀ ਖਾਣਾ ਹੈ। ਦੋਵੇਂ ਹੀ ਨਸ਼ੇ ਵਿੱਚ ਚੂਰ ਸਨ ਅਤੇ ਜਦੋਂ ਉਹ ਤਾਸ਼ ਦੇ ਪੱਤੇ ਸੁੱਟਦੇ ਤਾਂ ਉਹਨਾਂ ਦੇ ਸਿਰ ਅਜੀਬ ਤਰ੍ਹਾਂ ਹਿੱਲਦੇ ਸਨ।
ਸਰਮਈ ਰੰਗ ਦੀ ਸਾਡੀ ਬਿੱਲੀ ਅਸ਼ੋਪਲੇ ਜਿਹੇ ਦਸਤਰਖਾਨ ਦੇ ਨੇੜੇ ਗਈ ਤਾਂ ਲਾਲ ਮੂੰਹੇ ਨੇ ਆਪਣੀਆਂ ਸਖਤ ਉਂਗਲਾਂ ਨਾਲ ਇੰਨੇ ਜ਼ੋਰ ਨਾਲ ਬਿੱਲੀ ਦੇ ਸਿਰ ਉੱਤੇ ਪਟੋਕੀ ਮਾਰੀ ਕਿ ਬਿੱਲੀ ਦੀਆਂ ਚੀਕਾਂ ਨਿਕਲ ਗਈਆਂ ਤੇ ਉਹ ਭੁੜਕ ਕੇ ਇੱਕ ਪਾਸੇ ਹੋਈ ਤੇ ਦੌੜ ਕੇ ਕਮਰੇ ਦੀ ਨੁੱਕਰ ਵਿੱਚ ਬੈਠ ਗਈ। ਉਸ ਵਿਚਾਰੀ ਨੂੰ ਕਿੰਨੀ ਪੀੜ ਹੋਈ ਸੀ। ਮੈਂ ਉੱਥੋਂ ਚਲੀ ਜਾਣਾ ਚਾਹੁੰਦੀ ਸਾਂ, ਪਰ ਮੈਨੂੰ ਸੁੱਝ ਨਹੀਂ ਸੀ ਰਿਹਾ ਕਿ ਇੰਜ ਕਰਾਂ ਕਿਵੇਂ। ਪਰ ਉਸੇ ਵੇਲੇ ਚਾਚੀ ਨੇ ਮੇਰਾ ਮਸਲਾ ਹੱਲ ਕਰ ਦਿੱਤਾ। ਧੀਏ, ਉਸਨੇ ਆਖਿਆ, ਕੜਾਹੀ ਵਿੱਚ ਖਾਣਾ ਪਿਆ ਹੈ, ਖਾ ਲੈ, ਨਹੀਂ ਤਾਂ ਠੰਡਾ ਹੋ ਜਾਵੇਗਾ। ਮੈਂ ਚਲੀ ਗਈ, ਪਰ ਮੈਨੂੰ ਚਾਚੀ ਦਾ ਇਸ ਤਰ੍ਹਾਂ ਦਾ ਓਪਰਾ ਵਿਹਾਰ ਬਿਲਕੁਲ ਚੰਗਾ ਨਾ ਲੱਗਾ। ਮੈਨੂੰ ਮਨ ਹੀ ਮਨ ਚਿੰਤਾ ਹੋਣ ਲੱਗੀ, ਮੇਰਾ ਮੱਥਾ ਠਣਕਿਆ। ਕੋਈ ਦੋ ਘੰਟੇ ਮਗਰੋਂ ਮਹਿਮਾਨ ਆਪਣੇ ਘੋੜਿਆਂ ਉੱਤੇ ਸਵਾਰ ਹੋ ਕੇ ਪਹਾੜਾਂ ਵੱਲ ਚਲੇ ਗਏ। ਉਹਨਾਂ ਦੇ ਜਾਣ ਦੀ ਦੇਰ ਸੀ ਕਿ ਚਾਚੀ ਮੈਨੂੰ ਰੋਜ਼ ਵਾਂਗ ਹੀ ਬੁਰਾ ਭਲਾ ਕਹਿਣ ਲੱਗ ਪਈ ਤੇ ਮੇਰੇ ਮਨ ਤੋਂ ਬੋਝ ਵੀ ਲੱਥ ਗਿਆ। ਇਸ ਦਾ ਮਤਲਬ ਸੀ ਕਿ ਚਾਚੀ ਨਸ਼ੇ ਵਿੱਚ ਆਈ ਹੋਈ ਇੰਨੀ ਮਿਹਰਬਾਨ ਸੀ। ਮੈਂ ਸਾਰੀ ਗੱਲ ਦਾ ਸਿੱਟਾ ਕੱਢਿਆ। ਇਸ ਘਟਨਾ ਦੇ ਕੁਝ ਦਿਨ ਮਗਰੋਂ ਬਜ਼ੁਰਗ ਸਾਈਕਾਲ ਸਾਡੇ ਘਰ ਆਈ। ਉਸ ਵੇਲੇ ਮੈਂ ਵਿਹੜੇ ਵਿੱਚ ਸਾਂ, ਪਰ ਮੈਂ ਉਸ ਨੂੰ ਇਹ ਕਹਿੰਦਿਆਂ ਸੁਣ ਲਿਆ ਸੀ, ਹਾਏ ਹਾਏ ਨੀ, ਅੱਲਾ ਬਚਾਏ, ਤੂੰ ਤਾਂ ਕੁੜੀ ਦਾ ਭੱਠਾ ਬਿਠਾਉਣ ਲੱਗੀ ਏਂ। ਇੱਕ ਦੂਜੀ ਦੀ ਗੱਲ ਟੁੱਕਦਿਆਂ ਚਾਚੀ ਤੇ ਸਾਈਕਾਲ ਬੜੀ ਗਰਮਾ ਗਰਮੀ ਵਿੱਚ ਕਿਸੇ ਗੱਲ ਉੱਤੇ ਝਗੜ ਰਹੀਆਂ ਸਨ ਅਤੇ ਬਾਅਦ ਵਿੱਚ ਉਹ ਭਰੀ ਪੀਤੀ ਘਰ ਵਿੱਚੋਂ ਨਿਕਲ ਗਈ ਸੀ। ਜਾਂਦਿਆਂ ਜਾਂਦਿਆਂ ਉਸਨੇ ਮੇਰੇ ਵੱਲ ਗੁਸੈਲੀ ਪਰ ਨਾਲ ਹੀ ਦਿਆਲੂ ਨਜ਼ਰ ਸੁੱਟੀ ਤੇ ਚੁੱਪ ਚਪੀਤੀ ਚਲੀ ਗਈ। ਮੈਂ ਬੜੀ ਪਰੇਸ਼ਾਨ ਹੋ ਉੱਠੀ। ਉਸਨੇ ਮੇਰੇ ਵੱਲ ਇਸ ਤਰ੍ਹਾਂ ਕਿਉਂ ਵੇਖਿਆ ਸੀ? ਮੇਰੇ ਕੋਲੋਂ ਇਹੋ ਜਿਹੀ ਕਿਹੜੀ ਖੁਨਾਮੀ ਹੋ ਗਈ ਸੀ ਜਿਸ ਕਾਰਨ ਉਹ ਇੰਨੀ ਖਫਾ ਹੋ ਗਈ ਸੀ? ਅਗਲੇ ਦਿਨ ਸਕੂਲ ਵਿੱਚ ਮੇਰਾ ਧਿਆਨ ਇੱਕਦਮ ਇਸ ਗੱਲ ਵੱਲ ਗਿਆ ਕਿ ਦੂਈਸ਼ੇਨ ਬੜਾ ਉਦਾਸ ਸੀ ਤੇ ਕਿਸੇ ਚਿੰਤਾ ਵਿੱਚ ਡੁੱਬਿਆ ਹੋਇਆ ਸੀ। ਉਂਝ ਉਹ ਪੂਰੀ ਕੋਸ਼ਿਸ਼ ਕਰ ਰਿਹਾ ਸੀ ਕਿ ਉਸਦੇ ਮਨ ਦਾ ਭਾਵ ਚਿਹਰੇ ਉੱਤੇ ਨਾ ਆਵੇ। ਮੈਂ ਇੱਕ ਹੋਰ ਗੱਲ ਇਹ ਵੇਖੀ ਕਿ ਉਹ ਮੇਰੇ ਕੋਲੋਂ ਨਜ਼ਰਾਂ ਚੁਰਾ ਰਿਹਾ ਸੀ। ਛੁੱਟੀ ਹੋਣ ਮਗਰੋਂ ਜਦੋਂ ਬੱਚਿਆਂ ਦੀ ਢਾਣੀ ਸਕੂਲ ਵਿੱਚੋਂ ਨਿਕਲੀ ਤਾਂ ਦੂਈਸ਼ੇਨ ਨੇ ਮੈਨੂੰ ਆਵਾਜ਼ ਮਾਰੀ, ਅਲਤਨਾਈ, ਰੁਕੀਂ। ਅਧਿਆਪਕ ਮੇਰੇ ਕੋਲ ਆਇਆ, ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ ਤੇ ਆਪਣਾ ਹੱਥ ਮੇਰੇ ਮੋਢੇ ਉੱਤੇ ਰੱਖ ਦਿੱਤਾ। ਤੂੰ ਘਰ ਨਾ ਜਾਵੀਂ, ਤੂੰ ਮੇਰਾ ਮਤਲਬ ਸਮਝੀ ਐ ਅਲਤਨਾਈ? ਡਰ ਨਾਲ ਮੇਰੀ ਜਾਨ ਨਿਕਲ ਗਈ ਤੇ ਬਸ ਹੁਣ ਹੀ ਸਾਰੀ ਗੱਲ ਸਮਝ ਵਿੱਚ ਆਈ ਕਿ ਚਾਚੀ ਮੇਰੇ ਨਾਲ ਕੀ ਕਰਨਾ ਚਾਹੁੰਦੀ ਸੀ। ਤੇਰੀ ਖਾਤਰ ਜਵਾਬ ਮੈਂ ਆਪੇ ਦਿਆਂਗਾ, ਦੂਈਸ਼ੇਨ ਨੇ ਆਖਿਆ। ਹਾਲ ਦੀ ਘੜੀ ਤੂੰ ਸਾਡੇ ਕੋਲ ਰਹੇਂਗੀ, ਤੂੰ ਮੇਰੇ ਕੋਲੋਂ ਬਹੁਤਾ ਦੂਰ ਨਾ ਜਾਈਂ। ਮੇਰੇ ਚਿਹਰੇ ਦਾ ਰੰਗ ਸ਼ਾਇਦ ਡਰ ਨਾਲ ਫੱਕ ਹੋ ਗਿਆ ਸੀ। ਦੂਈਸ਼ੇਨ ਨੇ ਮੇਰੀ ਠੋਡੀ ਫੜ ਕੇ ਮੇਰੀ ਅੱਖ ਵਿੱਚ ਝਾਕਿਆ ਤੇ ਹਮੇਸ਼ਾ ਵਾਂਗ ਮੁਸਕਰਾ ਕੇ ਆਖਿਆ, ਤੂੰ ਡਰ ਨਾ ਅਲਤਨਾਈ, ਉਹ ਹੱਸ ਕੇ ਬੋਲਿਆ। ਜਦੋਂ ਮੈਂ ਤੇਰੇ ਨਾਲ ਹੋਵਾਂ ਤੂੰ ਕਿਸੇ ਕੋਲੋਂ ਵੀ ਨਾ ਡਰਿਆ ਕਰ। ਪਹਿਲਾਂ ਵਾਂਗ ਹੀ ਪੜ੍ਹਿਆ ਕਰ ਤੇ ਸਕੂਲ ਜਾਇਆ ਕਰ, ਹੋਰ ਕੋਈ ਫਿਕਰ ਨਾ ਕਰ। ਉਂਝ ਮੈਨੂੰ ਪਤਾ ਹੈ ਕਿ ਤੂੰ ਬੜੀ ਡਰਪੋਕ ਹੈ। ਹਾਂ, ਮੈਨੂੰ ਯਾਦ ਆਇਆ, ਮੈਂ ਤੈਨੂੰ ਇੱਕ ਗੱਲ ਚੁਰੋਕਣੀ ਦੱਸਣੀ ਚਾਹੁੰਦਾ ਹਾਂ। ਉਹ ਫੇਰ ਹੱਸ ਪਿਆ। ਸ਼ਾਇਦ ਕੋਈ ਹਸਾਉਣੀ ਗੱਲ ਚੇਤੇ ਆ ਗਈ ਸੀ। ਤੈਨੂੰ ਚੇਤਾ ਹੈ ਜਦੋਂ ਉਸ ਦਿਨ ਕਰਤਨ ਬਾਈ ਸਵੇਰੇ ਸਵਖਤੇ ਉੱਠ ਕੇ ਕਿਧਰੇ ਗਾਇਬ ਹੋ ਗਿਆ ਸੀ? ਤੇਰਾ ਕੀ ਖਿਆਲ ਹੈ, ਉਹ ਕਿੱਥੇ ਗਿਆ ਸੀ? ਉਹ ਜਾਦੂਗਰਨੀ ਜਾਇਨਾਕ ਦੀ ਬੁੱਢੜੀ ਨੂੰ ਲੈ ਕੇ ਗਿਆ ਸੀ। ਕਿਸ ਵਾਸਤੇ? ਮੈਂ ਪੁੱਛਿਆ। ਇਹ ਮੰਤਰ ਪੜ੍ਹੇਗੀ, ਉਸਨੇ ਆਖਿਆ। ਵੇਖੋ ਨਾ, ਅਲਤਨਾਈ ਦਾ ਤਾਂ ਡਰ ਨਾਲ ਦਿਲ ਹੀ ਹਿੱਲ ਗਿਆ। ਤੇ ਮੈਂ ਆਖਿਆ, ਭਜਾ ਦਿਓ ਇਸ ਨੂੰ ਇੱਥੋਂ, ਨਹੀਂ ਤਾਂ ਘੱਟੋ ਘੱਟ ਇੱਕ ਭੇਡ ਦੇ ਕੇ ਹੀ ਇਸ ਕੋਲੋਂ ਪਿੱਛਾ ਛੁਡਾ ਸਕੋਗੇ। ਤੇ ਅਸੀਂ ਕੋਈ ਇੰਨੇ ਅਮੀਰ ਨਹੀਂ, ਅਸੀਂ ਇਸ ਨੂੰ ਘੋੜਾ ਵੀ ਨਹੀਂ ਦੇ ਸਕਦੇ, ਉਹ ਤਾਂ ਬਘਿਆੜਾਂ ਦੀ ਭੇਟ ਚੜ੍ਹ ਗਿਆ। ਤੂੰ ਉਸ ਵੇਲੇ ਸੁੱਤੀ ਹੋਈ ਸੈਂ। ਇੰਜ ਮੈਂ ਉਸ ਜਾਦੂਗਰਨੀ ਨੂੰ ਉੱਥੋਂ ਕੱਢਿਆ। ਉਸ ਦਿਨ ਤੋਂ ਬਾਅਦ ਕਰਤਨ ਬਾਈ ਨੇ ਪੂਰਾ ਹਫ਼ਤਾ ਮੇਰੇ ਨਾਲ ਕੋਈ ਬੋਲਚਾਲ ਨਾ ਰੱਖੀ। ਨਾਰਾਜ਼ ਹੋ ਗਿਆ ਸੀ। ਉਹ ਮੈਨੂੰ ਆਖਣ ਲੱਗਾ, ਤੂੰ ਮੇਰੀ ਬੁੱਢੇ ਆਦਮੀ ਦੀ ਹੇਠੀ ਕਰਵਾ ਦਿੱਤੀ ਹੈ। ਕੁਝ ਵੀ ਹੋਵੇ, ਬਜ਼ੁਰਗ ਦੋਵੇਂ ਹੀ ਬੜੇ ਚੰਗੇ ਨੇ। ਇੰਨੇ ਨੇਕ ਦਿਲ ਲੋਕ ਘੱਟ ਵੱਧ ਹੀ ਮਿਲਦੇ ਨੇ। ਚੱਲ ਹੁਣ ਘਰ ਚੱਲੀਏ। ਅਲਤਨਾਈ, ਆ ਚੱਲੀਏ। ਮੈਂ ਆਪਣੇ ਆਪ ਨੂੰ ਕਾਬੂ ਰੱਖਣ ਦਾ ਬੜਾ ਯਤਨ ਕੀਤਾ ਤਾਂ ਜੋ ਅਧਿਆਪਕ ਨੂੰ ਐਵੇਂ ਕੋਈ ਪਰੇਸ਼ਾਨੀ ਨਾ ਹੋਵੇ, ਪਰ ਮੈਂ ਮਨ ਹੀ ਮਨ ਬੜੀ ਫਿਕਰਮੰਦ ਹੁੰਦੀ ਜਾ ਰਹੀ ਸਾਂ। ਅਸਲ ਵਿੱਚ ਮੇਰੀ ਚਾਚੀ ਕਿਸੇ ਪਲ ਵੀ ਉੱਥੇ ਆ ਸਕਦੀ ਸੀ ਅਤੇ ਮੈਨੂੰ ਜ਼ਬਰਦਸਤੀ ਘਸੀਟ ਕੇ ਲਿਜਾ ਸਕਦੀ ਸੀ ਅਤੇ ਉੱਥੋਂ ਦੇ ਲੋਕ ਮੇਰੇ ਨਾਲ ਜਿਹੋ ਜਿਹਾ ਚਾਹੁੰਦੇ ਉਹੋ ਜਿਹਾ ਹੀ ਸਲੂਕ ਕਰ ਸਕਦੇ ਸਨ। ਪਿੰਡ ਵਿੱਚ ਕੋਈ ਵੀ ਉਹਨਾਂ ਨੂੰ ਰੋਕਣ ਵਾਲਾ ਨਹੀਂ ਸੀ। ਮੇਰੀ ਇੱਕ ਪਲ ਵੀ ਅੱਖ ਨਾ ਲੱਗ ਸਕੀ। ਮੈਨੂੰ ਹਰ ਵੇਲੇ ਇਸ ਗੱਲ ਦਾ ਡਰ ਸੀ ਕਿ ਕੋਈ ਮੁਸੀਬਤ ਆਉਣ ਵਾਲੀ ਸੀ। ਦੂਏਸ਼ੇਨ ਮੇਰੇ ਮਨ ਦੀ ਹਾਲਤ ਨੂੰ ਜ਼ਰੂਰ ਹੀ ਸਮਝਦਾ ਸੀ ਅਤੇ ਸ਼ਾਇਦ ਇਸ ਵਾਸਤੇ ਕਿ ਮੇਰਾ ਜੀਅ ਲਾਇਆ ਜਾਵੇ, ਉਹ ਅਗਲੇ ਦਿਨ ਦੋ ਬੂਟੇ ਸਕੂਲ ਵਿੱਚ ਲੈ ਕੇ ਆਇਆ। ਛੁੱਟੀ ਮਗਰੋਂ ਉਸਨੇ ਮੇਰਾ ਹੱਥ ਫੜ ਲਿਆ ਤੇ ਇੱਕ ਪਾਸੇ ਲੈ ਗਿਆ। ਅਲਤਨਾਈ, ਹੁਣ ਆਪਾਂ ਇੱਕ ਕੰਮ ਕਰਾਂਗੇ, ਉਸਨੇ ਰਹੱਸਮਈ ਢੰਗ ਨਾਲ ਮੁਸਕਰਾਉਂਦਿਆਂ ਆਖਿਆ। ਇਹ ਪੋਪਲਰ ਦੇ ਦੋ ਬੂਟੇ ਤੇਰੇ ਲਈ ਲਿਆਇਆ ਹਾਂ। ਆਪਾਂ ਇਹਨਾਂ ਨੂੰ ਇੱਥੇ ਲਾ ਦਿਆਂਗੇ ਤੇ ਜਦੋਂ ਇਹ ਵੱਡੇ ਹੋ ਜਾਣਗੇ, ਤਕੜੇ ਹੋ ਜਾਣਗੇ, ਤਾਂ ਤੂੰ ਵੀ ਸਿਆਣੀ ਹੋ ਜਾਵੇਂਗੀ ਤੇ ਇੱਕ ਚੰਗੀ ਇਨਸਾਨ ਬਣੇਗੀ। ਤੂੰ ਨੇਕ ਦਿਲ ਹੈ ਤੇ ਤੈਨੂੰ ਗਿਆਨ ਦੀ ਭੁੱਖ ਹੈ। ਮੈਨੂੰ ਸਦਾ ਇੰਜ ਲੱਗਦਾ ਹੈ ਕਿ ਤੂੰ ਸਾਇੰਸਦਾਨ ਬਣੇਗੀ। ਮੈਨੂੰ ਪੂਰਾ ਵਿਸ਼ਵਾਸ ਹੈ ਇਹ ਗੱਲ ਤੇਰੀ ਕਿਸਮਤ ਵਿੱਚ ਲਿਖੀ ਹੋਈ ਹੈ। ਅਜੇ ਤੂੰ ਬਾਲੜੀ ਹੈ, ਸ਼ਮਕ ਜਿਹੀ ਹੈ, ਇਹਨਾਂ ਛੋਟੇ-ਛੋਟੇ ਪੋਪੂਲਰਾਂ ਵਾਂਗ। ਚੱਲ ਆ ਅਲਤਨਾਈ, ਇਹਨਾਂ ਨੂੰ ਆਪਣੇ ਹੱਥੀਂ ਲਾਈਏ। ਮੇਰੀ ਇਹ ਸ਼ੁਭ ਇੱਛਾ ਹੈ ਕਿ ਗਿਆਨ ਦਾ ਰਾਹ ਹੀ ਤੇਰੇ ਸੁੱਖ ਦਾ ਰਾਹ ਹੋਵੇ। ਮੇਰੀਆਂ ਅੱਖਾਂ ਦੇ ਤਾਰੇ। ਬੂਟੇ ਮੇਰੇ ਜਿੰਨੇ ਹੀ ਉੱਚੇ ਸਨ। ਪੋਪਲਰ ਦੇ ਦੋ ਛੋਟੇ-ਛੋਟੇ ਬੂਟੇ ਜਿਨ੍ਹਾਂ ਦੇ ਤਣਿਆਂ ਵਿੱਚ ਨਿਲੱਤਣ ਦੀ ਪਾ ਵੱਜਦੀ ਸੀ। ਜਦੋਂ ਅਸੀਂ ਉਹਨਾਂ ਨੂੰ ਸਕੂਲ ਦੇ ਲਾਗੇ ਲਾ ਦਿੱਤਾ ਤਾਂ ਪਹਾੜ ਵੱਲੋਂ ਹਵਾ ਦਾ ਇੱਕ ਬੁੱਲਾ ਆਇਆ ਤੇ ਪਹਿਲੀ ਵਾਰ ਉਹਨਾਂ ਦੀਆਂ ਪੱਤੀਆਂ ਕੰਬੀਆਂ, ਜਿਵੇਂ ਉਹਨਾਂ ਵਿੱਚ ਜਾਨ ਫੂਕ ਦਿੱਤੀ ਗਈ ਹੋਵੇ। ਪੱਤੀਆਂ ਕੰਬੀਆਂ, ਪੋਪਲਰ ਦੇ ਬੂਟੇ ਹਿੱਲੇ, ਹੁਲਾਰੇ ਲੈਣ ਲੱਗੇ।
ਵੇਖ ਕਿੰਨੇ ਸੋਹਣੇ ਲੱਗਦੇ ਨੇ, ਦੂਏ ਸ਼ੇਰ ਨੇ ਪਿੱਛੇ ਹਟਦਿਆਂ ਕਿਹਾ। ਤੇ ਹੁਣ ਉਸ ਚਸ਼ਮੇ ਤੋਂ ਇੱਥੋਂ ਤੱਕ ਕਿ ਖਾਲ ਪੁੱਟਾਂਗੇ ਤੇ ਫੇਰ ਤੂੰ ਵੇਖੀਂ ਇਹ ਪਾਪੂਲਰ ਕਿੰਨੇ ਸੋਹਣੇ ਨਿਕਲਦੇ ਨੇ। ਇਹ ਇੱਥੇ ਇਸ ਟਿੱਲੇ ਉੱਤੇ ਦੋ ਭਰਾਵਾਂ ਵਾਂਗ ਖੜ੍ਹੇ ਰਹਿਣਗੇ। ਇਹ ਸਦਾ ਵਿਖਾਈ ਦਿੰਦੇ ਰਹਿਣਗੇ ਤੇ ਭਲੇ ਲੋਕ ਇਹਨਾਂ ਨੂੰ ਵੇਖ ਕੇ ਖੁਸ਼ ਹੋਇਆ ਕਰਨਗੇ। ਉਦੋਂ ਜ਼ਿੰਦਗੀ ਦਾ ਰੂਪ ਵੀ ਕੁਝ ਹੋਰ ਹੀ ਹੋਵੇਗਾ ਅਲਤਨਾਈ, ਭਵਿੱਖ ਇਸ ਨਾਲੋਂ ਚੰਗੇਰਾ ਹੋਵੇਗਾ। ਹੁਣ ਵੀ ਮੇਰੇ ਕੋਲ ਇਸ ਗੱਲ ਦਾ ਥੋੜ੍ਹਾ ਜਿੰਨਾ ਵੀ ਪ੍ਰਗਟਾਅ ਕਰਨ ਲਈ ਸ਼ਬਦ ਨਹੀਂ ਹਨ ਕਿ ਦੂਈਸ਼ੇਨ ਦੀ ਇਸ ਨੇਕਦਿਲੀ ਨੇ ਮੈਨੂੰ ਕਿੰਨਾ ਟੁੰਬਿਆ ਸੀ। ਉਦੋਂ ਮੈਂ ਉੱਥੇ ਖੜ੍ਹੀ ਉਸ ਵੱਲ ਵੇਖਦੀ ਹੀ ਰਹਿ ਗਈ ਸਾਂ। ਮੈਂ ਇਸ ਤਰ੍ਹਾਂ ਵੇਖੀ ਜਾ ਰਹੀ ਸਾਂ ਜਿਵੇਂ ਪਹਿਲੀ ਵਾਰ ਮੈਨੂੰ ਉਸ ਦਾ ਚਿਹਰਾ ਨਜ਼ਰ ਆ ਰਿਹਾ ਹੋਵੇ ਕਿ ਉਹ ਕਿੰਨਾ ਸੋਹਣਾ ਹੈ, ਕਿੰਨਾ ਉਜਲਾ ਹੈ, ਉਸ ਦੀਆਂ ਅੱਖਾਂ ਵਿੱਚ ਕਿੰਨੀ ਕੋਮਲਤਾ ਤੇ ਦਿਆਲਤਾ ਹੈ। ਜਿਵੇਂ ਮੈਨੂੰ ਕਦੇ ਪਤਾ ਹੀ ਨਾ ਲੱਗਾ ਹੋਵੇ ਕਿ ਉਸ ਦੇ ਹੱਥ ਕਿੰਨੇ ਮਜ਼ਬੂਤ, ਕਿੰਨੇ ਸ਼ੋਲੇ ਹਨ। ਦਿਲ ਨੂੰ ਨਿੱਘ ਪਹੁੰਚਾਉਣ ਵਾਲੀ ਉਸ ਦੀ ਮੁਸਕਾਨ ਕਿੰਨੀ ਨਿਰਛਲ ਹੈ। ਉਦੋਂ ਇੱਕ ਨਵੀਂ ਅਣਜਾਣ ਭਾਵਨਾ ਡੂੰਘੀ ਉਤੇਜਨਾ ਨਾਲ ਮੇਰੇ ਦਿਲ ਵਿੱਚ ਉੱਠੀ, ਉਸ ਸੰਸਾਰ ਵਿੱਚੋਂ ਜੋ ਮੇਰੇ ਲਈ ਉਸ ਵੇਲੇ ਤੱਕ ਇੱਕ ਭੇਦ ਬਣਿਆ ਹੋਇਆ ਸੀ। ਮੈਂ ਮਨ ਹੀ ਮਨ ਦੂਈਸ਼ੇਨ ਨੂੰ ਇਹ ਕਹਿਣ ਲਈ ਮਚਲ ਰਹੀ ਸਾਂ, ਹੇ ਅਧਿਆਪਕ, ਇਸ ਗੱਲ ਲਈ ਤੇਰਾ ਸ਼ੁਕਰੀਆ ਕਿ ਤੂੰ ਇੰਨੇ ਚੰਗੇ ਇਨਸਾਨ ਦੇ ਰੂਪ ਵਿੱਚ ਜਨਮ ਲਿਆ। ਮੈਂ ਤੈਨੂੰ ਆਪਣੇ ਮਨ ਵਿੱਚ ਸਮੋ ਲੈਣਾ ਚਾਹੁੰਦੀ ਹਾਂ, ਪਰ ਮੇਰੀ ਹਿੰਮਤ ਨਹੀਂ ਹੋ ਰਹੀ। ਮੈਨੂੰ ਇਹ ਗੱਲ ਕਹਿਣ ਤੋਂ ਸ਼ਰਮ ਆ ਰਹੀ ਸੀ। ਸ਼ਾਇਦ ਮੈਨੂੰ ਇਹ ਗੱਲ ਕਹਿਣੀ ਚਾਹੀਦੀ ਸੀ। ਪਰ ਉਸ ਵੇਲੇ ਅਸੀਂ ਨਿਰਮਲ ਆਕਾਸ਼ ਦੇ ਥੱਲੇ ਪਹਾੜਾਂ ਦੀ ਗੋਦ ਵਿੱਚ, ਜਿਸ ਉੱਤੇ ਬਹਾਰ ਦੀ ਹਰਿਆਲੀ ਦੀ ਚਾਦਰ ਵਿਛੀ ਹੋਈ ਸੀ, ਆਪਣੀਆਂ ਆਪਣੀਆਂ ਸੋਚਾਂ ਵਿੱਚ ਡੁੱਬੇ ਹੋਏ ਟਿੱਲੇ ਉੱਤੇ ਖੜ੍ਹੇ ਸਾਂ। ਉਸ ਘੜੀ ਮੈਂ ਆਪਣੇ ਸਿਰ ਉੱਤੇ ਮੰਡਰਾ ਰਹੇ ਖਤਰੇ ਬਾਰੇ ਬਿਲਕੁਲ ਹੀ ਭੁੱਲ ਗਈ ਸਾਂ। ਮੈਂ ਸੋਚਿਆ ਵੀ ਨਹੀਂ ਸੀ ਕਿ ਭਲਕੇ ਮੇਰੇ ਨਾਲ ਕੀ ਬੀਤੇਗੀ। ਮੈਨੂੰ ਇਸ ਗੱਲ ਦਾ ਧਿਆਨ ਹੀ ਨਹੀਂ ਰਿਹਾ ਕਿ ਅੱਜ ਦੂਸਰੇ ਦਿਨ ਵੀ ਚਾਚੀ ਮੈਨੂੰ ਲੱਭਣ ਨਹੀਂ ਆਈ ਸੀ, ਜਾਂ ਫਿਰ ਉਹਨਾਂ ਨੇ ਮੈਨੂੰ ਬਿਲਕੁਲ ਭੁਲਾ ਦਿੱਤਾ ਸੀ, ਮੈਨੂੰ ਇਸ ਤਰ੍ਹਾਂ ਚੈਨ ਨਾਲ ਰਹਿਣ ਵਾਸਤੇ ਛੱਡ ਦਿੱਤਾ ਸੀ। ਪਰ ਦੂਏ ਸ਼ੇਰ ਨੂੰ ਇਸ ਗੱਲ ਦੀ ਚਿੰਤਾ ਸੀ। ਤੂੰ ਅਲਤਨਾਈ ਘਬਰਾ ਨਾ, ਅਸੀਂ ਕੋਈ ਨਾ ਕੋਈ ਰਾਹ ਲੱਭ ਲਵਾਂਗੇ। ਜਦੋਂ ਅਸੀਂ ਪਿੰਡ ਵੱਲ ਜਾ ਰਹੇ ਸਾਂ ਤਾਂ ਉਸਨੇ ਆਖਿਆ, ਪਰਸੋਂ ਮੈਂ ਵੋਲੋਸਤ ਜਾਵਾਂਗਾ, ਮੈਂ ਉੱਥੇ ਤੇਰੇ ਬਾਰੇ ਗੱਲ ਕਰਾਂਗਾ। ਹੋ ਸਕਦਾ ਇੰਨੀ ਕੁ ਗੱਲ ਬਣਾ ਸਕਾਂ ਕਿ ਤੈਨੂੰ ਸ਼ਹਿਰ ਵਿੱਚ ਪੜ੍ਹਾਈ ਕਰਨ ਲਈ ਭੇਜ ਦਿੱਤਾ ਜਾਵੇ। ਤੂੰ ਜਾਣਾ ਚਾਹੁੰਦੀ ਹੈ? ਜਿਵੇਂ ਤੁਸੀਂ ਆਖੋਗੇ ਮਾਸਟਰ ਜੀ, ਉਵੇਂ ਹੀ ਕਰਾਂਗੀ, ਮੈਂ ਜਵਾਬ ਦਿੱਤਾ। ਇਹ ਗੱਲ ਮੇਰੀ ਸਮਝ ਤੋਂ ਬਾਹਰ ਸੀ ਕਿ ਸ਼ਹਿਰ ਕਿਹੋ ਜਿਹਾ ਹੁੰਦਾ ਹੈ। ਮੇਰੇ ਮਨ ਲਈ, ਮੇਰੇ ਲਈ ਦੂਈਸ਼ੇਨ ਦੀ ਆਖੀ ਗੱਲ ਹੀ ਕਾਫੀ ਸੀ ਕਿ ਮੈਂ ਸ਼ਹਿਰ ਵਿੱਚ ਰਹਿਣ ਦੇ ਸੁਪਨੇ ਲੈਣ ਲੱਗ ਪੈਂਦੀ। ਕਦੀ ਤਾਂ ਮੈਂ ਉਸ ਨਾਵਾਕਫੀਅਤ ਬਾਰੇ ਸੋਚ ਕੇ ਡਰ ਜਾਂਦੀ ਜੋ ਮੇਰੇ ਸਾਹਮਣੇ ਆਉਣ ਵਾਲੀ ਸੀ। ਕਦੀ ਮੇਰਾ ਹੌਸਲਾ ਵੱਧ ਜਾਂਦਾ। ਮੁੱਕਦੀ ਗੱਲ ਇਹ ਕਿ ਮੇਰੇ ਉੱਤੇ ਸ਼ਹਿਰ ਜਾਣ ਦੀ ਲਗਨ ਸਵਾਰ ਹੋ ਚੁੱਕੀ ਸੀ। ਅਗਲੇ ਦਿਨ ਸਕੂਲ ਵਿੱਚ ਵੀ ਮੈਂ ਇੰਨਾ ਹੀ ਸੋਚਾਂ ਵਿੱਚ ਪਈ ਹੋਈ ਸਾਂ ਕਿ ਸ਼ਹਿਰ ਵਿੱਚ ਕਿਸ ਦੇ ਕੋਲ ਰਹਾਂਗੀ, ਕਿਵੇਂ ਗੁਜ਼ਾਰਾ ਕਰਾਂਗੀ। ਜੇ ਕੋਈ ਮੈਨੂੰ ਆਪਣੇ ਕੋਲ ਰੱਖ ਲਵੇਗਾ ਤਾਂ ਮੈਂ ਉਸਦੇ ਵਾਸਤੇ ਲੱਕੜਾਂ ਪਾੜ ਦਿਆ ਕਰਾਂਗੀ, ਪਾਣੀ ਲਿਆ ਦਿਆ ਕਰਾਂਗੀ, ਕੱਪੜੇ ਧੋ ਦਿਆ ਕਰਾਂਗੀ, ਜੋ ਕੁਝ ਵੀ ਕਰਨ ਲਈ ਆਖਿਆ ਜਾਵੇਗਾ ਕਰਾਂਗੀ। ਜਮਾਤ ਵਿੱਚ ਬੈਠੀ ਮੈਂ ਸੋਚਾਂ ਵਿੱਚ ਇੰਨੀ ਖੁੱਭੀ ਹੋਈ ਸਾਂ ਕਿ ਅਚਾਨਕ ਤ੍ਰਭਕ ਕੇ ਉੱਠੀ।
ਸਾਡੇ ਖਸਤਾਹਾਲ ਸਕੂਲ ਦੀਆਂ ਦੀਵਾਰਾਂ ਪਿੱਛੋਂ ਘੋੜਿਆਂ ਦੇ ਪੌੜਾਂ ਦੀ ਟਾਪ ਸੁਣਾਈ ਦਿੱਤੀ। ਇਹ ਅਚਾਨਕ ਹੋ ਗਿਆ ਸੀ ਤੇ ਘੋੜੇ ਸਰਪਟ ਦੌੜੇ ਆ ਰਹੇ ਸਨ। ਇੰਜ ਲੱਗਦਾ ਸੀ ਕਿ ਉਹ ਸਾਡੇ ਸਕੂਲ ਨੂੰ ਹੀ ਦਰੜ ਕੇ ਰੱਖ ਦੇਣਗੇ। ਅਸੀਂ ਸਾਰੇ ਚੁਕੰਨੇ ਹੋ ਗਏ, ਠਠੰਬਰ ਗਏ।